ਨਾ ਮੈਂ ਪਹਿਲਾਂ ਚੋਰ ਤੀ, ਨਾ ਮੈਂ ਅੱਜ ਚੋਰ ਆਂ, ਨਾ ਮੇਰਾ ਭਾਈ ਚੋਰ ਤੀ, ਨਾ ਮੈਂ ਚੋਰ ਆਂ।
ਧਮਕੀਆਂ ਦੇਈਏ ਕਦੇ ਕਦੇ, ਕਹਿੰਦੇ ਤੁਹਾਡੇ ਚਿੱਟੇ ਦਾ ਕੇਸ ਪਵਾ ਦੂੰਗਾ।
ਪਰ ਅਸੀਂ ਆਪਦੀ ਜੀਵਨ ਲੀਲਾ ਆਹ ਚੀਜ਼ ਨਾਲ ਖਤਮ ਕਰਨ ਲੱਗੇ ਆਂ। ਮੇਰੇ ਤੇ ਚਿੱਟੇ ਦੇ ਇਲਜ਼ਾਮ ਵੀ ਲੱਗੇ ਨੇ, ਜੇ ਕੋਈ ਸਾਬਤ ਕਰ ਦੇ ਵੀ ਚਿੱਟਾ ਪੀ, ਪਰ ਅਸੀਂ ਨਾ ਚੋਰ ਤੇ ਨਾ ਚੋਰ ਦੇ ਭਾਈ ਤੇ। ਸੁੱਤੇ ਪਿਆਂ ਤੋਂ ਪੈਸੇ ਲੁਧਿਆਣੇ ਨਿਕਲ ਗਏ, ਜ਼ਿੰਦਗੀ ਤੋਂ ਹਾਰ ਗਏ ਬਾਈ।
ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D11 news Punjab. ਅੱਜ ਅਸੀਂ ਪਹੁੰਚੇ ਹਾਂ ਉਸ ਗਰੀਬ ਡਰਾਈਵਰ ਦੇ ਘਰੇ, ਦਵਿੰਦਰ ਸਿੰਘ ਗੇਜਾ, ਜਿਹੜਾ ਕਿ ਕੱਲ ਸਲਫਾਸ ਖਾ ਕੇ ਆਪਣੇ ਆਪ ਨੂੰ ਉਹਨੇ ਮੌਤ ਦੇ ਘਾਟ ਉਤਾਰ ਲਿਆ। ਇਹਦੇ ਕਾਰਨ ਪਿੱਛੇ ਤੁਹਾਨੂੰ ਕੱਲ ਵੀ ਦੱਸ ਚੁੱਕਿਆ ਵੀਡੀਓ ਦੇ ਵਿੱਚ ਕਿ ਉਸ ਦੇ ਗੱਡੀ ਦੇ ਮਾਲਕ ਪੁਲਿਸ ਮੁਲਾਜ਼ਮ ਲਖਵਿੰਦਰ ਸਿੰਘ ਵੱਲੋਂ ਉਹਦੀ ਕੁੱਟਮਾਰ ਕੀਤੀ ਗਈ ਤੇ ਹੋਰ ਜਾਣਕਾਰੀ ਹਾਸਲ ਕਰਦੇ ਹਾਂ। ਇੱਥੇ ਉਹਨਾਂ ਦਾ ਪਰਿਵਾਰ ਖੜਾ ਹੈ, ਬੇਟਾ ਖੜਾ ਹੈ ਉਹਨਾਂ ਦਾ ਤੇ ਉਹਨਾਂ ਦੇ ਹੋਰ ਜਿਹੜੇ ਪਰਿਵਾਰਕ ਮੈਂਬਰ ਨੇ ਉਹ ਖੜੇ ਨੇ।
ਉਹਨਾਂ ਦੇ ਤਾਇਆ ਜੀ ਨੇ। ਉਹ ਤਾਇਆ ਜੀ।
ਹਾਂਜੀ, ਤੁਸੀਂ ਉਹਨਾਂ ਦਾ ਗੇਜਾ ਕੀ ਲੱਗਦਾ ਸੀ ਤੁਹਾਡਾ?
ਮੇਰਾ ਡੈਡੀ ਹੈ ਜੀ।
ਡੈਡੀ ਹੈ ਤੁਹਾਡਾ?
ਹਾਂਜੀ।
ਕੀ ਕਾਰਨ ਬਣਿਆ, ਐਡਾ ਵੱਡਾ ਕਦਮ ਉਹਨਾਂ ਨੇ ਕਿਉਂ ਚੱਕਿਆ?
ਪੈਸੇ ਚੋਰੀ ਹੋ ਗਏ ਸੀ ਗੱਡੀ 'ਚ।
ਹਾਂਜੀ।
ਜਮੀ ਮਨ 'ਚ ਬੇਈਮਾਨਾ ਨਹੀਂ ਰੱਖਿਆ, ਸਿੱਧੇ ਆਈ ਸੀ ਜੀ।
ਹਾਂਜੀ।
ਵੀ ਕੋਈ ਗੱਲ ਨਹੀਂ, ਪੈਸੇ ਨੌ ਲੱਗ ਜਾਣਗੇ, ਬਾਹਲੇ ਤੋਂ ਬਾਹਲਾ ਮਾੜਾ ਮੋਟਾ ਬੇਇੱਜ਼ਤੀ ਕਰਨਗੇ, ਵੀ ਦੇ ਦਾਂਗੇ ਪੈਸੇ ਥੋੜੇ ਦਿਨਾਂ 'ਚ। ਹੁਣ ਬਾਹਰੇ ਗੱਡੀਆਂ ਤੇ ਰਹਿੰਦੇ ਨੇ, ਇਹੋ ਜਿਹਾ ਕੰਮ ਹੋ ਹੀ ਜਾਂਦੇ ਨੇ ਜੀ।
ਇਹ ਕਿੰਨੇ ਦਿਨਾਂ ਦੀ ਗੱਲ ਹੈ ਜਿਹੜਾ?
ਇਹ ਪਰਸੋਂ ਦੀ ਗੱਲ ਹੈ ਜੀ।
ਪਰਸੋਂ ਕੁੱਟਮਾਰ ਹੋਈ ਹੈ ਇਹਨਾਂ ਦੀ?
ਹਾਂ ਜੀ।
ਹਾਂਜੀ।
ਪਰਸੋਂ ਪਹਿਲਾਂ ਉਹਨੂੰ ਜਿਹੜਾ ਬੰਦਾ ਸੀ ਨਾਲ, ਉਹਨੂੰ ਅੱਡ ਕੁੱਟਦੇ ਸੀ ਇਹ ਜੀ। ਉਹਨੂੰ ਕਹਿੰਦੇ ਤੂੰ ਇਹਦਾ ਨਾਂ ਲੈ ਦੇ। ਹੈ ਜੀ। ਫਿਰ ਮੇਰੇ ਡੈਡੀ ਨੂੰ ਕੁੱਟਦੇ ਸੀ, ਉਹਨੂੰ ਕਹਿੰਦੇ ਤੂੰ ਇਹਦਾ ਨਾਂ ਲੈ ਦੇ। ਇਹ ਦੋਵੇਂ ਇਕੱਠੇ ਰਹੇ ਜੀ। ਇਹਨਾਂ ਨੇ ਇੱਕ ਦੂਜੇ ਦਾ ਨਾਂ ਤਾਂ ਤਾਂ ਲੈਣ ਜੇ ਕੋਈ ਗਲਤੀ ਹੋਈ ਹੋਵੇ।
ਹਾਂ, ਹਾਂ, ਹਾਂ।
ਕਹਿੰਦੇ ਅਸੀਂ ਤੁਹਾਡੇ ਪੈਸੇ ਦੇ ਦਾਂਗੇ ਸਾਨੂੰ। ਉਹਨੂੰ ਅੱਡ ਕੁੱਟਿਆ ਜੀ, ਇਹਨੂੰ ਅੱਡ ਕੁੱਟਿਆ।
ਯਾਨੀ ਕਿ ਪੁਲਿਸ ਰਿਪੋਰਟ ਕਰਾਉਣ ਤੋਂ ਬਿਨਾਂ ਹੀ ਸਿੱਧਾ ਹੀ ਆਪਦੇ ਆਪ ਹੀ ਉਸ ਮੁਲਾਜ਼ਮ ਨੇ ਤਫਤੀਸ਼ ਸ਼ੁਰੂ ਕਰਤੀ।
ਹਾਂ ਜੀ, ਹਾਂ।
ਦੋਨਾਂ ਨੂੰ ਅਲੱਗ ਥਲੱਗ ਕਰਕੇ ਉਹਨਾਂ ਦੀ ਕੁਟਾਈ ਕਰਦਾ ਰਿਹਾ।
ਹਰਿਆਊ ਦਾ ਬੰਦਾ ਜੀ ਉਹ।
ਹਾਂ, ਬੇਸਬਾਲ ਨਾਲ ਜੀ।
ਬੇਸਬਾਲ ਨਾਲ ਕੁੱਟਿਆ ਜੀ, ਉਂਗਲ ਤੋੜਤੀ ਜੀ।
ਅੱਛਾ।
ਪਿੰਨਣੀ ਦੇ ਇੱਕ ਤੇ ਦੂਜੇ ਦੇ ਸੱਟ ਹੈ ਜੀ, ਬਾਕੀ ਢੂਹੀ ਤੇ ਖਾਸਾ ਕੁੱਟਿਆ ਜੀ, ਉਹ ਬਹੁਤ ਮਾਰਿਆ ਜੀ।
ਅੱਛਾ।
ਉਹਨਾਂ ਦੀ ਬੇਸ਼ਰਮੀ ਕਾਰਨ ਇਹ ਕੰਮ ਕਰਿਆ ਜੀ ਇਹਨਾਂ ਨੇ।
ਜ਼ਿਆਦਾ ਬੇਇੱਜ਼ਤੀ ਕੀਤੀ।
ਹਾਂ ਜੀ, ਉਦੋਂ ਅਗਲੇ ਦਿਨ ਅੱਜ ਕੱਲ ਜਿਹੜਾ ਕੰਮ ਕਰਿਆ ਇਹਨਾਂ, ਧਮਕੀਆਂ ਦੇਈਏ ਕਦੇ ਕਦੇ, ਕਹਿੰਦੇ ਤੁਹਾਡੇ ਚਿੱਟੇ ਦਾ ਕੇਸ ਪਵਾ ਦੂੰਗਾ ਮੈਂ।
ਕੱਲ ਕਿਹਨੂੰ ਧਮਕੀਆਂ ਦੇਈ ਗਏ?
ਮੇਰੇ ਡੈਡੀ ਨੂੰ ਜੀ।
ਅੱਛਾ, ਕੱਲ ਕਿਵੇਂ?
ਫੋਨ ਕਰ ਕਰਕੇ ਜੀ।
ਫੋਨ ਦੇ ਉੱਤੇ ਧਮਕੀਆਂ?
ਹਾਂ ਜੀ, ਫੋਨ ਕਰ ਕਰਕੇ ਵੀ ਚਿੱਟੇ ਦਾ ਕੇਸ ਪਾਵਾਂਗੇ, ਕਦੇ ਗੋਲੀਆਂ ਦਾ ਪਵਾਵਾਂਗੇ, ਛੱਡਦੇ ਨਹੀਂ ਤੁਹਾਨੂੰ। ਜਦੋਂ
ਯਾਨੀ ਕਿ ਪੁਲਿਸ ਦਾ, ਆਪਦੇ ਪੁਲਿਸ ਮੁਲਾਜ਼ਮ ਹੋਣ ਦਾ ਦਬਾਅ ਬਣਾਉਂਦਾ ਰਿਹਾ ਉਹਨਾਂ ਦੇ ਉੱਤੇ।
ਫੁੱਲ ਰੋਹਬ ਪਾਉਂਦਾ ਰਿਹਾ ਜੀ।
ਤੇ ਉਹਨੂੰ ਮਜਬੂਰ ਕਰਤਾ ਮਰਨ ਲਈ, ਇੰਨੀਆਂ ਧਮਕੀਆਂ ਦਿੱਤੀਆਂ।
ਹਾਂ ਜੀ, ਅੱਕ ਕੇ ਥੱਕ ਕੇ ਫਿਰ ਉਹਨਾਂ ਨੇ ਗੋਲੀਆਂ ਖਾਧੀਆਂ ਜੀ।
ਕਦਮ ਚੁੱਕਿਆ ਨਾ।
ਤਾਂ ਇਹ ਕਦਮ ਚੱਕਿਆ ਜੀ ਉਹਨਾਂ ਨੇ।
ਹਾਂਜੀ, ਤੇ ਕਿੰਨੇ ਚਿਰ ਤੋਂ ਤੁਹਾਡਾ ਡੈਡੀ ਸੀ ਜਿਹੜਾ ਇਹ ਡਰਾਈਵਰੀ ਕਰਦਾ ਸੀ?
ਇੱਕ ਚੱਕਰ ਹੀ ਲਾਇਆ ਜੀ ਬੰਦੇ ਨਾਲ।
ਨਹੀਂ, ਕਿੰਨਾ ਕੁ ਪੁਰਾਣਾ ਪਹਿਲਾਂ ਹੋਰ ਗੱਡੀਆਂ ਤੇ ਹੋਣਾ?
ਬਹੁਤ ਪੁਰਾਣਾ ਜੀ, ਉਹ ਕੁੱਕਰ ਫੈਕਟਰੀ 'ਚ ਲੈ ਜਾਂਦਾ, ਇੰਨੇ ਇੰਨੇ ਪੈਸੇ ਲਿਆਇਆ ਜੀ, ਕਦੇ 25 ਲੱਖ, ਕਦੇ 5 ਲੱਖ, ਕਦੇ ਲੱਖ ਰੁਪਈਆ, ਲੱਖ ਤੋਂ ਘੱਟ ਤਾਂ ਲਿਆਇਆ ਹੀ ਨਹੀਂ ਜੀ।
50-50 ਲੱਖ ਤੱਕ ਲਿਆਇਆ ਜੀ।
ਕਦੇ 1 ਰੁਪਈਆ, ਕਦੇ ਕਦੇ 1 ਰੁਪਈਆ ਨਹੀਂ ਘਟਿਆ।
ਇੱਕ ਪੈਸਾ ਵੀ ਨਹੀਂ ਘਟਿਆ ਵਿੱਚੋਂ।
ਤੁਸੀਂ ਜਾ ਕੇ ਪਤਾ ਕਰ ਸਕਦੇ ਹੋ, ਜਦੋਂ ਆਹ ਕੰਮ ਹੋਇਆ, ਉਹ ਮਾਲਕ ਨੇ ਫੋਨ ਕਰਿਆ, ਉਰੇ ਦਾ ਮਨੀਮ ਹੈ ਇੱਕ ਬੰਦਾ ਸੋਨੀ ਪੰਡਤ ਜੀ ਵੀਰਾ, ਉਹ ਮਨੀਮ ਹੈ ਉੱਥੋਂ ਦਾ, ਉਹ ਕਹਿੰਦਾ ਵੀ ਯਾਰ 65,000 ਦੀ ਕਿੱਡੀ ਕੁ ਗੱਲ ਸੀ, ਸਾਡੇ ਤੋਂ ਲੈ ਜਾਂਦਾ, ਸਾਡੀ ਗੱਡੀ ਚਲਾ ਜਾਂਦਾ, ਜੇ ਯਕੀਨ ਸੀ ਤਾਂ ਹੀ ਕਿਹਾ ਜੀ, ਬਿਨਾਂ ਯਕੀਨ ਤੋਂ ਕੌਣ ਕਹਿੰਦਾ? ਬਹੁਤ ਮਾੜਾ ਕਰਿਆ ਜੀ ਉਹ ਬੰਦੇ ਨੇ ਜੀ, ਉਹ ਵੀ ਨਹੀਂ ਰਿਹਾ ਜੀ।
ਹੁਣ ਕੀ ਚਾਹੁੰਦੇ ਹੋ ਤੁਸੀਂ?
ਉਹ ਉਹਨਾਂ ਨਾਲ ਉਹ ਹੋਣਾ ਚਾਹੀਦਾ ਜੀ।
ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ।
ਹਾਂ ਜੀ, ਸਜ਼ਾ ਮਿਲਣੀ ਚਾਹੀਦੀ ਹੈ ਜੀ, 10-12 ਸਾਲ ਦੀ ਉਹਨਾਂ ਨੂੰ ਜੀ। ਉਹਨਾਂ ਨੂੰ ਨੌਕਰੀ ਤੋਂ ਬਰਖਾਸਤ ਕੀਤਾ ਜਾਵੇ ਜੀ, ਇਹੋ ਜਿਹੇ ਬੰਦੇ।
ਤੁਸੀਂ ਦੇਖ ਸਕਦੇ ਹੋ ਜੀ, ਇਸ ਮਰਹੂਮ ਡਰਾਈਵਰ ਦਾ ਜਿਹੜਾ ਮਕਾਨ ਹੈ, ਇਹ ਤਾਂ ਤੁਹਾਡੇ ਸਾਹਮਣੇ ਹੈ। ਬਹੁਤ ਪੁਰਾਣਾ ਉਹਨਾਂ ਦੇ ਪਿਤਾ ਦਾ ਬਣਾਇਆ ਹੋਇਆ ਹੀ ਇਹ ਮਕਾਨ ਦੇ ਵਿੱਚ ਬੈਠੇ ਨੇ, ਜਿਹੜੇ ਦੀ ਹਾਲਤ ਹੈ ਜਿਹੜੀ ਬਹੁਤ ਖਸਤਾ ਹਾਲਤ ਹੈ। ਤੁਸੀਂ ਦੇਖੋ, ਡਾਟਾਂ ਨੇ ਚਤੇੜਾਂ ਆਈਆਂ ਪਈਆਂ ਨੇ, ਕਦੇ ਵੀ ਇਹ ਗਿਰ ਸਕਦਾ ਹੈ। ਤੇ ਜੇਕਰ ਇਹ ਬੰਦਾ ਬੇਈਮਾਨ ਹੁੰਦਾ ਤਾਂ
ਗੋਲੀਆਂ ਦੇ ਦਬਕੇ ਮਾਰਦਾ ਵੀ ਚਿੱਟਾ ਪਾਵਾਂਗੇ, ਗੋਲੀਆਂ ਪਾਵਾਂਗੇ।
ਹੈ ਜੀ।
ਫੋਨ ਤੇ ਆਂਦਾ ਰਿਹਾ ਵੀ ਤੈਨੂੰ ਫਸਾਵਾਂਗੇ ਅਸੀਂ, ਚਿੱਟੇ 'ਚ ਫਸਾਵਾਂਗੇ।
ਫੋਨ ਦੇ ਉੱਤੇ ਧਮਕੀਆਂ ਦਿੰਦਾ ਰਿਹਾ ਵੀ ਚਿੱਟੇ ਦਾ ਪਰਚਾ ਪਾ ਕੇ ਤੈਨੂੰ ਜੇਲ੍ਹ ਭੇਜ ਦੂੰ।
ਫੋਨ ਕਾਲਾਂ ਆਈਆਂ ਪਈਆਂ ਨੇ ਜੀ ਉੱਤੇ, ਮੈਂ ਉਹਦੇ ਆਪਣੇ ਜਿਹੜੀ ਕਾਲ ਹਿਸਟਰੀ ਹੈ, ਉਹਦੇ 'ਚ ਡਿਟੇਲਾਂ ਆਈਆਂ ਪਈਆਂ ਨੇ, ਉਹ ਕਾਲਾਂ ਕਢਾਈਆਂ ਜਾਣ ਜੀ ਜੋ
ਤੇ ਤੁਸੀਂ ਚਾਹੁੰਦੇ ਹੋ ਵੀ ਇਸ
ਤਫਤੀਸ਼ ਜਾਂਚ ਦਾ ਵੀ ਵਿਸ਼ਾ ਜੀ
ਦਾ ਮੋਬਾਈਲ ਸੀ ਜਿਹੜਾ ਗੇਜੇ ਦਾ, ਉਹਦੀਆਂ ਡਿਟੇਲਾਂ ਕਢਵਾ ਕੇ ਜਾਂਚ ਕੀਤੀ ਜਾਵੇ।
ਹਾਂਜੀ, ਹਾਂਜੀ। ਹਾਂ, ਡਿਟੇਲਾਂ ਕਢਵਾ ਕੇ ਹਾਂਜੀ, ਕੱਲ੍ਹ ਕੀ ਫੋਨ ਆਉਂਦੇ ਰਹੇ ਨੇ ਉਹਨੂੰ, ਫੋਨ ਆਏ ਨੇ 10 ਵਜੇ ਤੱਕ।
ਧਮਕੀਆਂ ਆਉਂਦੀਆਂ ਨੇ।
ਹਾਂ, ਧਮਕੀਆਂ ਫੋਨ ਤੇ ਉਹ ਦਿੰਦੇ।
ਉਹਦਾ ਨੰਬਰ ਸੇਵ ਹੈ ਫੋਨ ਦੇ ਵਿੱਚ?
ਹਾਂਜੀ, ਹਾਂ, ਹਾਂਜੀ, ਲਖਵਿੰਦਰ ਸਿੰਘ ਦਾ
ਲਖਵਿੰਦਰ ਦਾ?
ਫੋਨ ਇਸ ਮੌਕੇ ਤੇ ਮੁੰਡਾ ਲੈ ਕੇ ਪਟਿਆਲੇ ਗਿਆ।
ਇਹ ਕਿੰਨੇ ਵਜੇ ਨੇ ਇਹ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਜਿਹੜਾ ਜ਼ਹਿਰ ਖਾਧੀ ਹੈ?
ਅੰਜਾਮ ਦਿੱਤਾ ਜੀ 1 ਵਜੇ।
1 ਵਜੇ ਦੇ ਕਰੀਬ
ਪਤਾ ਲੱਗਿਆ।
ਹੈ ਜੀ।
ਇਹ ਗਿਆ ਮੁੰਡਾ ਘਰੇ ਮੇਰੇ।
ਮੈਨੂੰ ਫੋਨ ਆਇਆ ਜੀ 12-1 ਵਜੇ।
ਫੋਨ ਇਹਨੂੰ ਆਇਆ।
ਹਾਂਜੀ, ਕਿਹਦਾ?
ਘਰੇ ਗਿਆ ਜੀ।
ਮੇਰੀ ਮਾਤਾ ਦਾ ਆਇਆ ਜੀ। 1 ਵਜੇ ਫੋਨ ਆਇਆ ਮੈਨੂੰ, ਮੈਂ ਉਹਦੀ ਭੱਜਿਆ ਗਿਆ, ਘਰੇ ਆਇਆ। ਮੇਰੇ ਆਂਦਿਆਂ ਨੂੰ ਗੋਲੀਆਂ ਖਾ ਕੇ ਪਏ ਸੀ ਜੀ।
ਇੱਥੇ ਘਰੇ ਉਰੀ?
ਹਾਂ ਜੀ।
ਇੱਥੇ ਡਿੱਗੇ ਪਏ ਸੀ ਦੋ।
ਉਦੋਂ ਪਹਿਲਾਂ ਹਾਂ ਜੀ।
ਘਰੇ ਹੈ ਨਹੀਂ ਸੀ ਕੋਈ?
ਨਾ, ਘਰੇ ਕੋਈ ਨਹੀਂ ਸੀ।
ਜਦੋਂ ਪਹਿਲਾਂ ਨੋਰਮਲ ਸੀ ਜੀ, ਜਦੋਂ ਫਿਰ ਮੈਂ ਮੇਰੇ ਚਾਚੇ ਤਾਏ ਨੂੰ ਗੱਡੀ ਲੈ ਕੇ ਆਇਆ, ਫਿਰ ਉਲਟੀਆਂ ਕਰਨ ਲੱਗ ਰਹੀ ਸੀ, ਬਹੁਤ ਔਖੇ ਲੈ ਕੇ ਗਏ ਆ ਜੀ ਅਸੀਂ।
ਅੱਛਾ, ਠੀਕ ਹੈ।
2 ਘੰਟਿਆਂ ਦੇ ਵਿੱਚ ਵਿੱਚ, 2:30 ਦੇ ਵਿੱਚ ਹੋ ਗਈ ਜੀ।
ਕੱਲ੍ਹ 10 ਵਜੇ ਤੱਕ ਉਹ ਧਮਕੀਆਂ ਦਿੰਦਾ ਰਿਹਾ?
ਹਾਂ ਜੀ, ਦਿੰਦੇ ਰਹੇ ਨੇ ਜੀ।
ਫੋਨ ਆਏ ਹੋਏ।
ਲਾਇਸੈਂਸ ਨਹੀਂ ਦਿੱਤਾ ਉਹਦਾ, ਲਾਇਸੈਂਸ ਮੰਗਿਆ ਜੀ।
ਲਾਇਸੈਂਸ ਸੀ ਜਿਹੜਾ।
ਅੱਛਾ, ਇੱਕ ਇਹਦੇ
ਹੈ ਜੀ।
ਜਿਹੜਾ ਇਹਦਾ ਡਰਾਈਵਰੀ ਲਾਇਸੈਂਸ ਹੈ ਨਾ ਜੀ, ਉਹਨਾਂ ਦੀ ਗੱਡੀ ਇੱਕ ਹੋਰ ਹੈ, ਉਹ ਗੱਡੀ ਦਾ ਕਿਤੇ ਐਕਸੀਡੈਂਟ ਹੋ ਗਿਆ ਸੀ।
ਹਾਂਜੀ।
ਉਹ ਜਿਹੜੇ ਉਹਨਾਂ ਦੀ ਉਹ ਗੱਡੀ ਤੇ ਡਰਾਈਵਰ ਸੀ, ਉਹਦੇ ਕੋਲੇ ਲਾਇਸੈਂਸ ਨਹੀਂ ਸੀ। ਇਹਨੂੰ ਕਹਿਣ ਲੱਗੇ ਵੀ ਤੂੰ ਲਾਇਸੈਂਸ ਆਪਣਾ ਲਾ ਦੇ।
ਹਾਂਜੀ।
ਇਹਨੇ ਲਾਇਸੈਂਸ ਆਪਣਾ ਲਾ ਦਿੱਤਾ, ਇਹ ਵੀਡੀਓ 'ਚ ਕਹਿ ਰਿਹਾ ਜੀ। ਉਹ ਲਾਇਸੈਂਸ ਸੀ ਜਿਹੜਾ, ਉਹ ਵੀ ਨਹੀਂ ਉਹਨਾਂ ਨੇ ਦਿੱਤਾ ਸੀ। ਕਹਿੰਦੇ ਤੈਨੂੰ ਇਹ ਲਾਇਸੈਂਸ ਹੈਗਾ ਸਾਡੇ ਕੋਲੇ, ਤੇਰੇ ਤੇ ਗੋਲੀਆਂ ਦਾ ਪਰਚਾ ਪਵਾਵਾਂਗੇ, ਤੇਰੇ ਤੇ ਚਿੱਟੇ ਦਾ ਪਰਚਾ ਪਵਾ ਕੇ ਤੈਨੂੰ ਅੰਦਰ ਕਰਾਵਾਂਗੇ, ਤੈਨੂੰ ਜਮਾ ਮਤਲਬ
ਜਾਣੀ ਕਿ ਤੁਹਾਡੇ ਕਹਿਣ ਤੋਂ ਭਾਵ ਹੈ ਵੀ ਲਖਵਿੰਦਰ ਮੁਲਾਜ਼ਮ ਨੇ, ਪੁਲਿਸ ਮੁਲਾਜ਼ਮ ਨੇ ਇਹਨੂੰ ਮਰਨ ਲਈ ਮਜਬੂਰ ਕਰਤਾ ਧਮਕੀਆਂ ਦੇ ਦੇ ਕੇ ਇਹ ਦੋਨੋਂ ਤਾਂ ਇਹ ਠੀਕ ਹੈ।
ਟੌਰਚਰ ਕਰਿਆ ਜੀ ਬੰਦੇ ਨੂੰ,
ਡਰ ਹੀ ਬਹੁਤ ਗਏ ਹਨ ਜੀ, ਬਹੁਤ ਜ਼ਿਆਦਾ ਡਰ ਗਏ
ਨਾ ਸਹਾਰਦੇ ਹੋਏ ਜੀ ਇਹ ਵਾਰਦਾਤ ਉਹਨਾਂ ਨੇ। ਫਿਰ ਆਖਰੀ ਬੰਦੇ ਕੋਲੇ ਹੋਰ ਕੀ ਹੁੰਦਾ ਜੀ, ਆਖਰੀ ਮਤਲਬ ਉਹਨਾਂ ਨੇ ਬੇਸ਼ਰਮੀ ਆ ਜਿਹੜੀ ਸਹਾਰੀ ਨਹੀਂ ਗਈ, ਉਹਨਾਂ ਨੇ ਬੇਸ਼ਰਮੀ ਦੇ ਮਾਰੇ ਜੀ ਇਹ ਕਦਮ ਫਿਰ ਚੁੱਕਿਆ ਜੀ।
ਇਹੀ ਰਸਤਾ
ਜਾਣੀ ਕਿ ਆਪਣੀ ਵਰਦੀ ਦਾ ਗਲਤ, ਆਪਣੀ ਪਾਵਰ ਦਾ ਗਲਤ ਇਸਤੇਮਾਲ ਕਰਕੇ ਇਹਨਾਂ ਦੀ ਦੋਨਾਂ ਦੀ ਮੌਤ ਦਾ ਕਾਰਨ ਉਹ ਬਣਿਆ।
ਹਾਂਜੀ ਮੌਤ ਦਾ ਕਾਰਨ ਉਹ ਪੁਲਿਸ ਮੁਲਾਜ਼ਮ ਹੀ ਹੈ ਜੀ, ਜਿਹਨੇ ਪਹਿਲਾਂ ਕੁੱਟਿਆ, ਫਿਰ ਟੌਰਚਰ ਕਰਿਆ, ਫੋਨ ਕਾਲਾਂ ਕੀਤੀਆਂ ਇਹਨਾਂ ਨੂੰ, ਫੋਨ ਤੇ ਟੌਰਚਰ ਕਰਿਆ ਬੰਦਿਆਂ ਨੂੰ। ਚਲੋ ਜੇ ਚੋਰੀ ਹੋ ਗਈ ਸੀ ਉਹਦੀ ਚੋਰੀ ਵੀ ਕਹਿੰਦੇ ਕਿਸੇ ਨੇ ਜ਼ਿੰਮੇਵਾਰੀ ਲਈ ਸੀ ਵੀ ਅਸੀਂ ਪੈਸੇ ਦੇ ਦਾਂਗੇ। ਕਿ 60-65 ਹਜ਼ਾਰ ਦੀ ਗੱਲ ਸੀਗੀ ਗੱਡੀ ਦਾ, ਦੋ ਬੰਦਿਆਂ ਦਾ ਜਾਨਾਂ ਚਲੇ ਗਈਆਂ, ਗਰੀਬ ਪਰਿਵਾਰ ਨੇ ਜੀ, ਆਪਦਾ ਦਿਹਾੜੀ ਕਰਕੇ ਜਿਹੜਾ ਸੀ ਗੁਜ਼ਾਰਾ ਕਰਦੇ ਸੀ।
ਠੀਕ ਹੈ।
ਇਹਦੀ ਜੀ ਇਨਕੁਆਰੀ ਹੋਣੀ ਚਾਹੀਦੀ ਆ ਪੂਰੀ ਇਹਦੇ ਘਰ ਦੀ। ਇਹ ਭੁੱਕੀ ਮੰਗਾਉਂਦਾ ਡਰਾਈਵਰ ਤੋਂ, 20,000 ਰੁਪਈਆ ਮਹੀਨਾ ਕਹਿੰਦਾ ਉਹਨੂੰ।
ਅੱਛਾ ਜੀ।
ਹਾਂ ਜੀ, 20,000 ਰੁਪਈਆ ਚੱਕਰ ਦਾ।
ਅੱਛਾ ਜੀ।
ਇੱਕ ਗੇੜੇ ਦਾ। ਇੱਕ ਮੁੰਡੇ ਦੀ ਜ਼ਮਾਨਤ ਚੱਕਰ ਤਿੰਨ ਲੱਗ ਗਏ।
ਹਾਂਜੀ।
ਉਹਨੇ 60,000 ਰੁਪਈਆ ਮੰਗਿਆ, ਉਹ ਤੇ 1500 ਗੋਲੀਆਂ ਦਾ ਪਰਚਾ ਪਵਾ ਕੇ ਜੇਲ੍ਹ ਕਰਤਾ। 3 ਸਾਲ ਉਹਦੀ ਜ਼ਮਾਨਤ ਨਹੀਂ ਹੋਈ।
ਉਹ ਕੌਣ ਹੈ ਜੀ?
ਉਹ ਪਾਤੜਾਂ ਦਾ ਮੁੰਡਾ ਝੂੜਾਂ ਦਾ ਜੀ।
ਅੱਛਾ ਜੀ।
ਉਹਦੀ ਹੁਣ ਜ਼ਮਾਨਤ ਕਰਾ ਕੇ
ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਸਾਡਾ ਮੇਰਾ ਤਾਂ ਘਰ ਉੱਜੜ ਗਿਆ
ਅਸੀਂ ਉਹ ਇਨਕੁਆਰੀ ਕਰ ਰਹੇ ਹਾਂ।
ਹਾਂਜੀ।
ਮੇਰੇ ਦਾ ਘਰ ਘਰੇ ਕੋਈ ਨਹੀਂ ਰਿਹਾ, ਮੇਰਾ ਤਾਂ ਘਰ ਉੱਜੜ ਗਿਆ ਜੀ। ਇਹੋ ਜਿਹਾ ਬੰਦਾ ਨੌਕਰੀ ਤੇ ਨਹੀਂ ਰਹਿਣਾ ਚਾਹੀਦਾ ਜੀ। ਤੁਸੀਂ ਇੰਨੀ ਕੁ ਕਿਰਪਾ ਕਰੋ, ਸਾਰੀ ਸਰਕਾਰ ਮਿਲ ਕੇ ਗੌਰ ਕਰੋ ਵੀ ਇਹੋ ਜਿਹੇ ਬੰਦੇ ਡਿਊਟੀ ਤੇ ਰਹਿਣੇ ਨਹੀਂ ਚਾਹੀਦੇ। ਸਾਡਾ ਉਜਾੜ ਤਾਂ ਹੋਰ ਪਤਾ ਨਹੀਂ ਕਿੰਨੇ ਕੁ ਉਜਾੜ ਦੂਆ ਜੇ ਰਹਿ ਗਿਆ ਜੀ। ਇਹ ਰਹਿਣਾ ਨਹੀਂ ਚਾਹੀਦਾ ਜੀ ਡਿਊਟੀ ਤੇ।
ਠੀਕ ਹੈ ਜੀ, ਤੁਸੀਂ ਦੇਖ ਸਕਦੇ ਹੋ ਜਿਹੜੀ ਸੱਚਾਈ ਹੈ, ਅੱਜ ਦਵਿੰਦਰ ਸਿੰਘ ਦੇ ਪਰਿਵਾਰ ਵੱਲੋਂ ਅੱਜ ਜਿਹੜੀ ਸੱਚਾਈ ਦੱਸੀ ਗਈ ਹੈ ਕਿ ਜਿਹੜੀ ਲਖਵਿੰਦਰ ਸਿੰਘ ਜਿਹੜਾ ਡਰਾਈਵਰਾਂ ਨਾਲ, ਕੱਲੀ ਇਹਨਾਂ ਨਾਲ ਹੀ ਨਹੀਂ, ਇੱਕ ਹੋਰ ਵੀ ਮੁੰਡੇ ਦੇ ਉੱਤੇ ਗੋਲੀਆਂ ਦਾ ਝੂਠਾ ਪਰਚਾ ਪਾ ਕੇ ਜੇਲ੍ਹ ਭੇਜਿਆ।
ਦੋ ਘਰ ਉੱਜੜ ਗਏ ਸਰ।
ਜਦੋਂ ਨਹੀਂ, ਦੇਖੋ, ਇਹਦੇ ਲਈ ਨਾ ਕੋਈ ਸ਼ਬਦ ਨਹੀਂ ਹੈਗੇ ਵੀ ਕਿਸੇ 'ਚ ਆਪਾਂ ਇਹ ਦੁੱਖ ਨੂੰ ਡਿਫਾਈਨ ਕਰ ਸਕੀਏ ਜਾਂ ਦੱਸ ਸਕੀਏ। ਪਰ ਮੈਂ ਵੀ ਤੁਹਾਡੇ ਵਰਗਾ ਹੀ ਹਾਂ, ਤੁਸੀਂ ਮੇਰੇ ਵਰਗੇ ਹੋ।
ਤੁਸੀਂ ਸਾਡੇ
ਗੱਲ ਇਹ ਹੁੰਦੀ ਵੀ ਜਿਹੜੀ ਕੋਈ ਚੀਜ਼ ਜਿੰਨਾ ਮੇਰੇ ਤੋਂ ਹੋ, ਇੱਕ ਤਾਂ ਚੀਜ਼ ਸਾਹਮਣੇ ਪਈ ਹੈ, ਉਹ ਤਾਂ ਮੈਂ ਕਰ ਦੇਣੀ ਹੁੰਦੀ ਹੈ। ਜਿਵੇਂ ਹੁਣ ਇੱਕ ਆਹ ਟਾਈਮਿੰਗ ਵਾਲਾ ਕੰਮ ਹੈ, ਇਹ 'ਚ ਕਈ ਵਾਰ ਦਿੱਕਤ ਵੀ ਹੁੰਦੀ ਹੈ।
ਮੇਰੀ ਤੁਹਾਨੂੰ ਮਨਸ਼ਾ ਦੇਖੋ, ਜਿਹੜਾ ਜਿਵੇਂ ਜਦੋਂ ਸੰਗਤ ਇਕੱਠੀ ਹੋ ਗਈ ਨਾ, ਸਾਡੇ ਤੇ ਦਿਮਾਗ ਤੇ ਸਾਡੇ ਵੈਸੇ ਹੀ ਪ੍ਰੈਸ਼ਰ ਬਹੁਤ ਹੁੰਦਾ ਇਹਦਾ ਵੀ ਆਪਾਂ ਇਹ ਚੀਜ਼ ਨੂੰ ਨਿਬੇੜੀਏ।
ਠੀਕ ਹੈ।
ਅਸੀਂ ਵੀ ਨਹੀਂ ਚਾਹੁੰਦੇ ਵੀ ਕੋਈ ਬਾਡੀ ਉੱਥੇ ਜਾਵੇ ਜਾਂ ਜਾਮ ਲੱਗੇ।
ਠੀਕ ਹੈ।
ਜੇ ਜਿਵੇਂ ਇੱਕ ਸਿਰਫ ਇੱਕ ਹੋਰ ਹੈ, ਜਦੋਂ ਸੰਗਤ ਤੁਹਾਡੀ ਨਾਲ ਹੈ, ਸਾਰੇ ਤੁਸੀਂ ਨਾਲ ਹੋ, ਜੇ ਬਾਡੀ ਸੰਸਕਾਰ ਵੀ ਹੋਊਗੀ, ਜਦੋਂ ਤੁਸੀਂ ਖੜ ਕੇ ਜਾ ਕੇ, ਤਾਂ ਜਾਮ ਤਾਂ ਓਨਾ ਹੀ ਕਾਊਂਟ ਕਰਦਾ ਹੈ ਜਿੰਨਾ ਬਾਡੀ ਰੱਖ ਕੇ ਕਰਦਾ।
ਠੀਕ ਹੈ।
ਉਹਦੀ ਵੈਲਿਊ ਉਨੀ ਹੋ ਹੈ ਜਦੋਂ 10 ਬੰਦੇ ਜਾ ਕੇ ਖੜ ਗਏ।
ਠੀਕ।
ਕੋਈ ਇਹ ਨਹੀਂ ਹੈਗਾ ਵੀ ਜੇ ਮਤਲਬ ਮ੍ਰਿਤਕ ਦੇਹ ਨਹੀਂ ਹੈਗੀ ਤਾਂ ਉਹਦੀ ਕੋਈ ਉਹਦਾ ਉਹ ਕੋਈ ਅਹਿਮੀਅਤ ਘੱਟ
ਨਹੀਂ, ਚਲੋ ਥੋੜ੍ਹਾ ਜਿਹਾ ਫਰਕ ਤਾਂ ਪੈ ਹੀ ਜਾਂਦਾ ਜੀ ਬਹੁਤ।
ਨਹੀਂ ਨਹੀਂ, ਕੋਈ ਐਸੀ ਉਹ ਨਹੀਂ ਹੈ। ਤੁਹਾਨੂੰ ਉਨੀ ਉਹ ਮਾਨਤਾ ਸਾਡੇ ਦਾ ਰਿਸਪੈਕਟੇਬਲ ਹੋ। ਜਦੋਂ ਜਾਓਗੇ ਮੈਟਰ ਤਾਂ ਉਹੀ ਹੋਏਗਾ ਨਾ ਵੀ ਭਾਈ ਹੁਣ ਕਿਉਂ ਬੈਠੇ ਨੇ।
ਠੀਕ ਹੈ।
ਉਹ ਤਾਂ ਕਾਊਂਟ ਹੋਏਗੀ, ਅਫਸਰਾਂ ਦੀ ਨੌਲੇਜ ਆਏਗਾ, ਹੋਰ ਸਾਰਿਆਂ ਨੂੰ ਪਤਾ ਲੱਗੇਗਾ, ਹਨਾ। ਉਹ ਚੀਜ਼ ਦਾ ਅਸੀਂ ਖੁਦ ਹੀ ਚਾਹੁੰਦੇ ਹਾਂ ਵੀ ਅਲਾਂਭੇ ਵਾਲਾ ਕੰਮ ਨਾ ਹੋਵੇ।
ਠੀਕ ਹੈ ਜੀ।
ਪਰ ਐ ਵੀ ਹੁਣ ਪੰਜ ਬੰਦੇ ਨੇ, ਹਨਾ, ਕਈ ਵਾਰ ਟਾਈਮ ਲੱਗ ਜਾ ਕਰਦਾ, ਜੇ ਪਰਮਾਤਮਾ ਕਰੇ ਤਾਂ ਆਪਾਂ
ਚਲੋ ਪ੍ਰਮਾਤਮਾ ਕਰੇ ਪੰਜਾਂ ਚੋਂ ਦੋ ਚਾਰ ਕੋਈ ਕੁਛ ਤਾਂ ਗ੍ਰਿਫਤਾਰੀ
ਜੋ ਵੀ ਹੋਊਗਾ, ਮੇਰੀ ਕੋਸ਼ਿਸ਼ ਹੋਊਗੀ ਮੈਂ 100% ਤੁਹਾਨੂੰ ਰਿਜ਼ਲਟ ਦੇਣ ਦੀ ਕੋਸ਼ਿਸ਼ ਕਰਾਂ।
ਠੀਕ ਹੈ।
ਸਰ, ਮੇਨ ਬੰਦੇ ਨੂੰ ਤੁਸੀਂ ਫੜੋਗੇ, ਆਪੇ ਦੂਜੇ ਦਾ
ਬਸ ਉਹ ਜਿਹੜਾ ਲੱਖਾ ਸਿੰਘ ਹੈ ਕੀ ਉਹਦਾ ਨਾਮ?
ਰਿਕੁਐਸਟ ਇਹੀ ਹੈ ਵੀ ਚਲੋ ਆਹ ਪਾਸੇ ਆਪਾਂ ਨਾ ਜਾਈਏ ਤਾਂ
ਉਹ ਲੱਖਾ ਸਿੰਘ ਹੈ ਜਿਹੜਾ ਆਪਣਾ ਉਹਨਾਂ ਦਾ
ਹਾਂ, ਉਹਦਾ ਵੀ ਦੇਖੋ, ਮੇਰੇ ਕੋਲ ਪਤਾ ਨਹੀਂ ਕੌਣ ਕਿਸੇ ਮੈਂ ਦੱਸਿਆ ਵੀ ਸਾਨੂੰ ਇਹ ਪਤਾ ਲੱਗਿਆ ਵੀ ਕਮਾਂਡੋ ਦਾ ਹੈਗਾ ਉਹਦਾ। ਹੁਣ ਆਪਾਂ ਨਾ ਨੰਬਰ ਨੂੰ ਜੇ 253 ਕਹਿੰਦੇ, ਉੱਥੋਂ ਜਾ ਕੇ ਉਹਦਾ ਪੋਸਟਿੰਗ ਪਤਾ ਕਰਾਂਗੇ। ਕੋਈ ਤਾਂ ਕਹਿ ਰਿਹਾ ਉਹ ਐਸਟੀਐਫ ਜਾਂ ਕੋਈ ਕਹਿੰਦਾ ਸੀਐਮ ਸਿਕਿਉਰਿਟੀ ਚ। ਹੁਣ ਪਤਾ ਲੱਗੇਗਾ ਜਾ ਕੇ ਫਿਰ ਉਹ
ਚਲੋ ਦੇਖੋ ਸਰ, ਤੁਹਾਤੋਂ ਕੁਛ ਨਹੀਂ ਭੁੱਲਿਆ ਹੈਗਾ, ਤੁਸੀਂ ਸਭ ਪਤਾ ਕਰ ਲਓਗੇ। ਕੋਈ ਤੁਹਾਤੋਂ ਕੁਛ ਨਹੀਂ ਭੁੱਲਿਆ ਹੈਗਾ। ਤੁਸੀਂ ਜਾ ਕੇ, ਕਿਉਂ ਉਹ ਤਾਂ ਮੁਲਾਜ਼ਮ ਹੈ, ਮੁਲਾਜ਼ਮ ਦਾ ਤਾਂ ਪਤਾ ਛੇਤੀ ਚੱਲ ਜਾਂਦਾ ਹੈ, ਆਮ ਲੋਕਾਂ ਦਾ ਘੱਟ ਚੱਲਦਾ।
ਠੀਕ ਹੈ।
ਇਹ ਹੈ ਜੀ ਗੱਲ ਸਰ।
ਠੀਕ ਹੈ, ਚਲੋ ਤੁਹਾਡਾ ਸਿਰ ਮੱਥੇ ਜੋ ਫੈਸਲਾ।
ਠੀਕ ਹੈ, ਠੀਕ ਹੈ ਸਰ। ਹੋਰ ਚਾਹ ਪਾਣੀ ਲੈ ਲਓ।
ਹਾਂਜੀ ਹਾਂਜੀ, ਤੁਹਾਡੀ ਕਮੇਟੀ ਬਣਾਈ ਗਈ ਹੈ ਇਸ ਮਸਲੇ ਦੇ ਉੱਤੇ, ਤੁਸੀਂ ਕਮੇਟੀ ਨੇ ਕੀ ਡਿਸੀਜਨ ਲਿਆ ਜੀ?
ਅਸੀਂ ਜੀ, ਮੈਂ ਕਾਮਰੇਡ ਪ੍ਰਹਲਾਦ ਸਿੰਘ ਸਰਪੰਚ ਨਿਆਲ। ਜਿਹੜੀ ਦੁਖਦਾਈ ਘਟਨਾ ਹੋਈ ਹੈ, ਬਹੁਤ ਮਾੜੀ ਮੰਦਭਾਗੀ ਹੋਈ ਹੈ। ਸਾਡੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ। ਕੱਲ੍ਹ ਤੋਂ ਕਿਸੇ ਦੇ ਘਰੇ ਤਵਾ ਤੱਕ ਨਹੀਂ ਚੜ੍ਹਿਆ, ਰੋਟੀ ਤੋਂ ਵੀ ਲੋਕ ਭੁੱਖੇ ਬੈਠੇ ਨੇ। ਜਿਹੜੀ ਅਸੀਂ ਅੱਜ ਡੈੱਡ ਬੋਡੀਆਂ ਲੈ ਕੇ ਆਏ ਹਾਂ, ਉਦੋਂ ਬਾਅਦ ਡਿਸੀਜਨ ਲਿਆ ਵੀ ਅਸੀਂ ਪਿੰਡ ਦੀ ਕਮੇਟੀ ਬਣਾਈ ਜਾਵੇ। ਸਮੁੱਚੀ ਕਮੇਟੀ ਬਣਾਈ ਹੈ, ਉਹਨਾਂ ਦੇ ਪਰਿਵਾਰ ਦੇ ਮੈਂਬਰ ਵੀ ਵਿੱਚ ਲਏ ਨੇ। ਉਹ ਕਮੇਟੀ ਦਾ ਫੈਸਲਾ ਵੀ ਕੱਲ੍ਹ ਨੂੰ 11 ਵਜੇ ਤੱਕ ਪੁਲਿਸ ਨੂੰ, ਐਸਐਚਓ ਸਾਹਿਬ ਆਏ ਸੀਗੇ, ਇਮਾਨਦਾਰ ਨੇ, ਵਧੀਆ ਇੱਕ ਸਾਨੂੰ ਵਿਸ਼ਵਾਸ ਦਵਾ ਕੇ ਗਏ ਨੇ ਤੇ ਉਹਨਾਂ ਨੇ ਫੈਸਲਾ ਲਿਆ ਵੀ ਕੱਲ੍ਹ ਨੂੰ 11 ਵਜੇ ਤੱਕ ਮੈਂ ਕੋਈ ਨਾ ਕੋਈ ਤੁਹਾਨੂੰ ਉਹ ਦੇਵਾਂਗਾ। ਉਦੋਂ ਬਾਅਦ ਕੋਈ ਸਾਡੀ ਬਣੀ ਹੈ ਕਮੇਟੀ, 11 ਵਜੇ ਤੋਂ ਬਾਅਦ ਉਹ ਫੈਸਲਾ ਕਰੂਗੀ ਵੀ ਅਸੀਂ ਕੀ ਡਿਸੀਜਨ ਅੱਗੇ ਲੈਣਾ। ਪਰ ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਸਾਨੂੰ ਹੋਰ ਜ਼ਿਆਦਾ ਤੜਫਾਇਆ ਨਾ ਜਾਵੇ। ਜਿਹੜਾ ਲੱਖਾ ਸਿੰਘ ਹੈ, ਉਹ ਪੁਲਿਸ ਮੁਲਾਜ਼ਮ ਹੈ, ਵੀ ਉਹਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ ਤਾਂ ਜੋ ਸਾਡਾ ਜਿਹੜਾ ਪਿੰਡ ਹੈ, ਪਿੰਡ ਨੂੰ ਵਿਸ਼ਵਾਸ ਹੋ ਸਕੇ। ਉਦੋਂ ਬਾਅਦ ਅਸੀਂ ਡੈੱਡ ਬੋਡੀ ਹੈ ਜਿਹੜੀਆਂ ਦਾਹ ਸੰਸਕਾਰ ਕਰ ਸਕੀਏ।
ਤੇ ਜਿਹੜਾ ਤੁਸੀਂ ਅਗਲਾ ਜਿਹੜਾ ਸਟੈਪ, ਜੇਕਰ ਨਹੀਂ ਉਹਨਾਂ ਦੇ ਅਰੈਸਟ ਹੁੰਦੀ ਤਾਂ ਅਗਲਾ ਤੁਹਾਡਾ ਕੀ ਹੋਊਗਾ ਜੀ?
ਅਗਲਾ ਜੀ ਅਸੀਂ ਜੋ ਕਮੇਟੀ ਹੈ ਸਾਡੀ ਬਣੀ ਹੋਈ, ਨਗਰ ਨੂੰ ਇਕੱਠਾ ਕਰਕੇ ਅਗਲਾ ਫੈਸਲਾ ਅਸੀਂ ਫੇਰ ਦੱਸਾਂਗੇ।
ਠੀਕ ਹੈ ਜੀ।
ਗੁਰਵਿੰਦਰ ਜੀ।
ਕਿਸਾਨ ਆਗੂ ਗੁਰਵਿੰਦਰ ਸਿੰਘ ਜੀ ਖੜੇ ਨੇ ਜੀ।
ਪਹਿਲੀ ਗੱਲ ਤਾਂ ਜੋ ਇਹ ਘਟਨਾ ਵਾਪਰੀ ਹੈ ਜੀ, ਇਹਨੂੰ ਅਸੀਂ ਆਤਮ ਹੱਤਿਆ ਨਹੀਂ, ਇਹਨੂੰ ਇਹ ਕਹਾਂਗੇ ਕਿ ਬੰਦੇ ਨੂੰ ਉਕਸਾ ਕੇ ਇਹ ਜਿਹੜੀ ਸਾਜ਼ਿਸ਼ ਨਾਲ ਉਹਨੂੰ ਧਮਕਾ ਕੇ, ਦੇਖੋ ਤੁਸੀਂ ਪੁਲਿਸ ਦਾ ਕਿੱਡਾ ਜ਼ਬਰ ਆ, ਪੂਰੇ ਪੰਜਾਬ 'ਚ ਦੇਖ ਰਹੇ ਆ ਕਿ ਸਿੱਧੀ ਧਮਕੀ ਦੇ ਕੇ ਕਿ ਤੇਰੇ ਤੇ ਪਰਚੇ ਪਾਵਾਂਗੇ, ਗੋਲੀਆਂ ਦੇ ਪਾਵਾਂਗੇ। ਇਹ ਉਸ ਡਰ ਦੇ ਵਿੱਚੋਂ ਜਿਹੜੀ ਇਹ ਖੁਦਕੁਸ਼ੀ ਇਹਨਾਂ ਨੇ ਦੋ ਆਪਣੇ ਭਰਾਵਾਂ ਨੇ ਕੀਤੀ ਹੈਗੀ ਆ। ਅਸੀਂ ਇਹਦਾ ਬਹੁਤ ਦੁੱਖ ਪ੍ਰਗਟ ਕਰਦੇ ਹੈਗੇ ਆ ਤੇ ਨਗਰ ਦੇ ਨਾਲ ਆ, ਪਰਿਵਾਰ ਦੇ ਨਾਲ ਆ। ਕਮੇਟੀ ਨੇ ਫੈਸਲਾ ਕੀਤਾ ਕੱਲ੍ਹ 11 ਵਜੇ ਤੱਕ ਦਾ, ਜਦੋਂ ਤੱਕ ਬੰਦੇ ਜਿਹੜੇ ਗ੍ਰਿਫਤਾਰ ਨਹੀਂ ਹੁੰਦੇ ਤਾਂ ਜਥੇਬੰਦੀ ਤੌਰ ਤੇ ਅਸੀਂ ਵੀ ਐਸਕੇਐਮ ਵੱਲੋਂ ਵੀ ਤਾਂ ਪੁਰਜ਼ੋਰ ਜਿਹੜੀ ਮਤਲਬ ਕਿ ਇੱਥੇ ਕਾਰਵਾਈ ਕਰਾਉਣ ਵਾਸਤੇ ਹਰ ਹੱਦ ਤੱਕ ਜਾਵਾਂਗੇ। ਇਨਸਾਫ ਸਾਨੂੰ ਚਾਹੀਦਾ ਜੀ।
ਮੈਂ ਕੁਲਵੰਤ ਸਿੰਘ ਮੌਲਵੀ ਵਾਲਾ, ਕੁੱਲ ਹਿੰਦ ਕਿਸਾਨ ਸਭਾ ਦਾ ਮੀਤ ਪ੍ਰਧਾਨ ਪੰਜਾਬ ਦੇ। ਕੱਲ੍ਹ ਜੋ ਪਿੰਡ ਨਿਆਲ ਦੇ ਵਿੱਚ ਘਟਨਾ ਵਾਪਰੀ ਹੈ, ਦੋ ਬੇਕਸੂਰ ਨੌਜਵਾਨਾਂ ਨੂੰ ਪੁਲਿਸ ਤਸ਼ੱਦਦ ਨਾਲ ਉਕਸਾਇਆ ਗਿਆ, ਡਰਾਇਆ ਗਿਆ, ਧਮਕਾਇਆ ਗਿਆ ਕਿ ਉਹਨਾਂ ਨੇ ਆਪਣੀ ਜਾਨ ਜਿਹੜੀ ਹੈ ਉਹ ਦੇਣ ਦਾ ਫੈਸਲਾ ਕੀਤਾ। ਅੱਜ ਉਹ ਡੈੱਡ ਬੋਡੀਜ਼ ਦੇ ਦੋਨਾਂ ਦੇ ਪੋਸਟਮਾਰਟਮ ਤੋਂ ਬਾਅਦ ਉਹ ਵਾਰਸ ਲੈ ਕੇ ਆਏ ਨੇ, ਪਰ ਇਨਸਾਫ ਦੀ ਮੰਗ ਕਰਦੇ ਹੋਏ ਸਾਰਾ ਨਗਰ ਕੀ ਸਾਰਾ ਇਲਾਕਾ, ਸਾਰੇ ਇਲਾਕੇ ਦੀਆਂ ਇਨਸਾਫ ਪਸੰਦ ਜਿਹੜੀਆਂ ਜਥੇਬੰਦੀਆਂ, ਉਹ ਇਹ ਚਾਹੁੰਦੀਆਂ ਕਿ ਜਿਹੜਾ ਦੋਸ਼ੀ ਹੈ, ਮੁੱਖ ਦੋਸ਼ੀ ਘੱਟੋ ਘੱਟ ਪਹਿਲਾਂ ਗ੍ਰਿਫਤਾਰ ਕੀਤਾ ਜਾਵੇ, ਉਸ ਤੋਂ ਬਾਅਦ ਅਗਲੀ ਗੱਲ ਹੋਏਗੀ। ਜਿੱਥੋਂ ਤੱਕ ਕਹਿੰਦੇ ਜੀ ਕਮੇਟੀ ਨੇ 11 ਵਜੇ ਦਾ ਟਾਈਮ ਦਿੱਤਾ, ਮੈਂ ਸਮਝਦਾ ਕਮੇਟੀ ਨੇ 11 ਵਜੇ ਦਾ ਟਾਈਮ ਨਹੀਂ ਦਿੱਤਾ, ਐਸਐਚਓ 11 ਵਜੇ ਤੱਕ ਦਾ ਟਾਈਮ ਲੈ ਕੇ ਗਿਆ ਕਿ 11 ਵਜੇ ਤੋਂ ਪਹਿਲਾਂ ਪਹਿਲਾਂ ਜਿਹੜੇ ਮੁਲਜ਼ਮ ਹੈ ਅਸੀਂ ਉਹਨਾਂ ਨੂੰ ਅਰੈਸਟ ਕਰਾਂਗੇ। ਔਰ ਅਸੀਂ ਸਾਰੀਆਂ ਮਜ਼ਦੂਰ ਕਿਸਾਨ ਜਥੇਬੰਦੀਆਂ, ਨਗਰ ਨਿਵਾਸੀ, ਅਸੀਂ ਇਹ ਅਲਟੀਮੇਟਮ ਦੇਣਾ ਚਾਹੁੰਦੇ ਹਾਂ ਪੁਲਿਸ ਮਹਿਕਮੇ ਨੂੰ, ਐਸਐਚਓ ਜਾਂ ਉੱਪਰਲੇ ਜਿਹੜੇ ਆਫੀਸਰ ਆ ਉਹਨਾਂ ਨੂੰ ਕਿ ਜਿਹੜਾ ਦੋਸ਼ੀ ਹੈ ਉਹਨੂੰ ਫਟਾਫਟ ਅਰੈਸਟ ਕਰੋ। ਉਸ ਤੋਂ ਬਾਅਦ ਜੋ ਵੀ ਜਿਹੜੀ ਸੰਘਰਸ਼ ਕਮੇਟੀ ਬਣਾਈ ਗਈ ਹੈ ਇਸ ਮਸਲੇ ਤੇ, ਉਹ ਜੋ ਫੈਸਲਾ ਕਰੇਗੀ, ਇਲਾਕੇ ਦੀਆਂ ਜਥੇਬੰਦੀਆਂ ਉਸ ਫੈਸਲੇ ਦੇ ਨਾਲ ਐਗਰੀ ਕਰਨਗੀਆਂ।
ਕੀ ਨਾਮ ਹੈ ਜੀ ਆਪਣਾ?
ਮੇਰਾ ਜਸਵੰਤ ਸਿੰਘ ਜੀ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਇਕਾਈ ਪ੍ਰਧਾਨ।
ਕੀ ਤੁਸੀਂ ਜਿਹੜਾ ਇਹ ਇਹਨਾਂ ਦੀ ਮੌਤ ਹੋਈ ਹੈ ਬੰਦਿਆਂ ਦੀ, ਦੋ ਦੀ, ਡਰਾਈਵਰਾਂ ਦੀ, ਇਹ ਤੇ ਕੀ ਕਹਿਣਾ ਚਾਹੁੰਦੇ ਹੋ ਜੀ?
ਇਹ ਬਹੁਤ ਮਾੜੀ ਹੋਈ ਹੈ ਜੀ। ਇਮਾਨਦਾਰ ਇਨਸਾਨਾਂ ਤੇ ਐਡਾ ਵੱਡਾ ਧੱਬਾ ਲਾ ਕੇ ਇਹਨਾਂ ਨੂੰ ਖੁਦਕੁਸ਼ੀ ਕਰਕੇ, ਅਸੀਂ ਤਾਂ ਕਹਾਂਗੇ ਖੁਦਕੁਸ਼ੀ ਨਹੀਂ, ਇਹ ਕਾਤਲ ਨੇ ਜੀ। ਇਹ ਕਾਤਲ ਕਰੇ ਨੇ। ਜਿਹੜੇ ਪੰਜੇ ਸੱਤੇ ਮੁਜਰਮ ਨੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ, ਇਨਸਾਫ ਦਿੱਤਾ ਜਾਵੇ ਪਰਿਵਾਰ ਨੂੰ।
ਠੀਕ ਹੈ ਜੀ। ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਗੁਰਜੰਟ ਸਿੰਘ ਦੁਗਾਲ, ਵਾਰਸ ਪੰਜਾਬ ਦੇ ਹਲਕਾ ਸ਼ੁਤਰਾਣਾ।
ਜੋ ਇਹ ਨਗਰ ਨਿਆਲ ਦੇ ਅੰਦਰ ਮੰਦਭਾਗੀ ਘਟਨਾ, ਆਪਣੀ ਕਿਰਤ ਕਰਦੇ ਡਰਾਈਵਰਾਂ ਉੱਤੇ ਇੱਕ ਵਰਦੀ ਦੇ ਨਸ਼ੇ ਅੰਦਰ ਜ਼ਬਰ ਢਾਇਆ ਗਿਆ। ਇਸ ਜ਼ਬਰ ਦੇ ਤਹਿਤ ਇਹ ਦੋ ਬੱਚਿਆਂ ਦੀਆਂ ਜਿਹੜੀਆਂ ਜਾਨਾਂ ਨੇ ਉਹ ਚਲੀਆਂ ਗਈਆਂ। ਨਸ਼ਾਹੀ ਵਰਦੀ ਦੇ ਨਸ਼ੇ ਦੇ ਅੰਦਰ, ਸਰਕਾਰ ਦੇ ਪ੍ਰਸ਼ਾਸਨ ਦੇ ਨਸ਼ੇ ਦੇ ਅੰਦਰ ਇਹ ਜ਼ਬਰ ਜ਼ੁਲਮ ਢਾ ਦਿੱਤਾ। ਇਸ ਜ਼ਬਰ ਦਾ ਹੁਣ ਸਾਡੇ ਨਗਰ ਦੀ ਕਮੇਟੀ, ਜਦੋਂ ਇਹਨਾਂ ਬੱਚਿਆਂ ਦਾ ਪੋਸਟਮਾਰਟਮ ਹੋ ਕੇ ਆਇਆ ਤਾਂ ਨਗਰ ਦੀਆਂ ਸੰਗਤਾਂ, ਇਲਾਕੇ ਦੀਆਂ ਸੰਗਤਾਂ, ਜਿੰਨੀਆਂ ਵੀ ਜਥੇਬੰਦੀਆਂ ਨੇ, ਉਹ ਸਾਰੀਆਂ ਇਹਨਾਂ ਦੇ ਨਾਲ, ਪਰਿਵਾਰਾਂ ਦੇ ਨਾਲ ਖੜੀਆਂ ਹੋ ਗਈਆਂ। ਹੁਣ ਦੋਨੇ ਪਰਿਵਾਰਾਂ ਨੇ ਇੱਕ ਸਾਂਝੀ ਕਮੇਟੀ ਬਣਾਈ ਹੈ। ਉਸ ਕਮੇਟੀ ਤੇ ਜਥੇਦਾਰ ਜੀ ਦੱਸ ਕੇ ਗਏ ਨੇ ਕਿ ਵੀ ਕਮੇਟੀ ਨੂੰ ਹੁਣ ਕਈ ਗੱਲਾਂ ਬਾਤਾਂ ਸੁਣਦੇ ਆ ਨਾ, ਕਹਿੰਦੇ ਨੇ ਵੀ ਕਮੇਟੀ ਨੇ 11 ਵਜੇ ਦਾ ਟਾਈਮ। ਨੋ, ਕਮੇਟੀ ਨੇ 11 ਵਜੇ ਦਾ ਟਾਈਮ ਨਹੀਂ, SHO ਉਹ ਇਹਨਾਂ ਤੋਂ 11 ਵਜੇ ਦਾ ਟਾਈਮ ਲੈ ਗਿਆ। ਕਹਿੰਦਾ ਵੀ 11 ਵਜੇ ਤੋਂ ਪਹਿਲਾਂ ਪਹਿਲਾਂ ਅਸੀਂ ਉਹਨਾਂ ਬੰਦਿਆਂ ਨੂੰ ਅਰੈਸਟ ਕਰਾਂਗੇ ਔਰ ਤੁਹਾਨੂੰ ਇਨਸਾਫ ਦੇਵਾਂਗੇ ਔਰ ਤੁਹਾਡੇ ਨਾਲ ਖੜੇ ਆ। ਅਗਰ ਜੇ ਇਹ 11 ਵਜੇ ਤੋਂ ਪਹਿਲਾਂ ਉਹਨਾਂ ਬੰਦਿਆਂ ਨੂੰ ਅਰੈਸਟ ਕਰਕੇ ਦੋਸ਼ੀਆਂ ਨੂੰ, ਜਿਹੜੇ 6-7 ਦੋਸ਼ੀ ਨੇ, ਜਿਨ੍ਹਾਂ ਨੂੰ ਹੰਕਾਰ ਹੈ, ਅੱਜ ਇਹਨਾਂ ਨੂੰ, ਕੱਲ ਕਿਸੇ ਹੋਰ ਦਾ ਵੀ ਕਰਨਗੇ, ਉਹਨਾਂ ਨੂੰ ਦੋਸ਼ੀਆਂ ਨੂੰ ਜੇ ਅਰੈਸਟ ਨਾ ਕੀਤਾ ਗਿਆ ਤਾਂ ਇਹਨਾਂ ਡੈੱਡ ਬਾਡੀਆਂ ਨੂੰ ਹੋ ਸਕਦਾ ਵੀ ਸਾਨੂੰ ਸੜਕ ਉੱਤੇ ਵੀ ਲੈ ਕੇ ਆਉਣਾ।